ਅੱਜ CPIM liberation ਵੱਲੋਂ ਵੱਖ-ਵੱਖ ਜਥੇਬੰਦੀਆਂ ਅਤੇ ਮਾਨਸਾ ਜ਼ਿਲ੍ਹੇ ਦੀਆਂ ਵੱਖ-ਵੱਖ ਯੂਨੀਅਨਾਂ ਵੱਲੋਂ ਇਕੱਠੇ ਹੋ ਕੇ 1 ਮਈ, ਜੋ ਕਿ ਕੌਮਾਂਤਰੀ ਮਜ਼ਦੂਰ ਦਿਹਾੜਾ ਹੁੰਦਾ ਹੈ, ਉਹ ਮਨਾਇਆ ਗਿਆ ਅਤੇ ਉਹਨਾਂ ਵੱਲੋਂ ਸੰਦੇਸ਼ ਦਿੱਤਾ ਗਿਆ ਕਿ ਸਭ ਨੂੰ ਇਕਜੁੱਟ ਹੋ ਕੇ ਰਹਿਣਾ ਚਾਹੀਦਾ ਹੈ ਅਤੇ ਜੋ ਵੀ ਮਜ਼ਦੂਰ, ਜੋ ਵੀ ਕੋਈ ਵੀ ਕੰਮ ਦਾ ਕਿੱਤਾ ਕਰਦਾ ਜਾਂ ਕਿਸੇ ਵੀ ਵਰਗ ਦੇ ਵਿੱਚ ਕੋਈ ਵੀ ਮਜ਼ਦੂਰੀ ਕਰ ਰਿਹਾ ਹੈ, ਤਾਂ ਉਹਨਾਂ ਨੂੰ ਇਕੱਠੇ ਹੋ ਕੇ ਸਰਕਾਰਾਂ ਤੋਂ ਆਪਣਾ ਹੱਕ ਮੰਗਣਾ ਚਾਹੀਦਾ ਹੈ। ਅਤੇ ਜੋ ਸਰਕਾਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਮਜ਼ਦੂਰਾਂ ਤੋਂ ਹੱਕ ਖੋਹੇ ਨੇ, ਤਾਂ ਜੋ ਕਿ 8 ਘੰਟਿਆਂ ਤੋਂ ਮਜ਼ਦੂਰੀ ਵਧਾ ਕੇ 12 ਘੰਟੇ ਕਰ ਦਿੱਤੀ ਗਈ ਹੈ, ਤਾਂ ਸਾਰੇ ਕਿਸਾਨ ਅਤੇ ਮਜ਼ਦੂਰਾਂ ਨੂੰ ਇਕੱਠੇ ਹੋ ਕੇ ਉਹਨਾਂ ਫੈਸਲਿਆਂ ਦਾ ਵਿਰੋਧ ਕਰਨਾ ਚਾਹੀਦਾ ਹੈ।
ਇਨਕਲਾਬ ਜਿੰਦਾਬਾਦ! ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ! ਤਾਂ ਹੁਣ ਮੈਂ ਬੇਨਤੀ ਕਰੂੰਗਾ।
ਕਾਮਰੇਡ ਜੀ, ਅੱਜ 1 ਮਈ ਨੂੰ ਤੁਹਾਡੇ ਵੱਲੋਂ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ, ਕੀ ਲੋਕਾਂ ਨੂੰ ਕੀ ਸੰਦੇਸ਼ ਦਿਓਗੇ ਅੱਜ ਤੁਸੀਂ?
ਅੱਜ ਜੀ ਪੂਰੀ ਦੁਨੀਆ ਦੇ ਵਿੱਚ ਮਜ਼ਦੂਰ ਦਿਹਾੜਾ ਮਨਾਇਆ ਜਾਂਦਾ 1 ਮਈ ਨੂੰ। ਅੱਜ ਅਸੀਂ ਮਜ਼ਦੂਰ ਦਿਵਸ ਨੂੰ ਤਾਨਾਸ਼ਾਹ ਵਿਰੋਧੀ ਦਿਵਸ ਵਜੋਂ ਮਨਾ ਰਹੇ ਹਾਂ। ਮਜ਼ਦੂਰਾਂ ਦੇ ਜਿਹੜੇ ਸਵਾਲ ਨੇ, ਮੋਦੀ ਨੇ ਕਿਹਾ ਸੀ ਵੀ ਹਵਾਈ ਚੱਪਲ ਵਾਲਾ ਹਵਾਈ ਜਹਾਜ਼ 'ਤੇ ਸਫ਼ਰ ਕਰੂ, 3 ਲੱਖ ਰੁਪਈਆ ਖਾਤਿਆਂ 'ਚ ਆਊਗਾ, ਪੰਜ ਜੀਆਂ ਦਾ ਪਰਿਵਾਰ ਆ, 15 ਲੱਖ ਆਊਗਾ, ਮਜ਼ਦੂਰਾਂ ਨੂੰ ਅਸੀਂ ਮਤਲਬ ਸਹੂਲਤਾਂ ਦੇਵਾਂਗੇ। ਕੀਤਾ ਇਹਦੇ ਉਲਟਾ, ਸੱਤਾ 'ਚ ਆ ਕੇ ਸਰਮਾਏਦਾਰਾਂ ਦੇ ਹੱਕ 'ਚ ਭੁਗਤਿਆ। ਕੋਵਿਡ ਦੇ ਵਿੱਚ ਮਜ਼ਦੂਰਾਂ ਨਾਲ ਜੋ ਹੋਇਆ, 12-1200 ਕਿਲੋਮੀਟਰ ਪੈਦਲ ਚੱਲ ਕੇ ਗਏ ਨੇ। ਹਵਾਈ ਸਫ਼ਰ ਤਾਂ ਦੂਰ ਦੀ ਗੱਲ ਆ, ਇੱਕ ਡਿੱਬਾ ਨਹੀਂ ਲਾਇਆ ਰੇਲ ਗੱਡੀ ਦੇ ਵਿੱਚ ਵੀ ਜਨਰਲ ਡਿੱਬੇ ਵਧਾ ਦਿੱਤੇ ਜਾਣ, ਜਿਹੜੇ 'ਚ ਮਜ਼ਦੂਰ ਆਰਾਮ ਨਾਲ ਸਫ਼ਰ ਕਰਕੇ ਆਪਦੇ ਦਿਹਾੜੀ ਕਰਨ ਦੇ ਲਈ ਇੱਕ ਸੂਬੇ ਤੋਂ, ਸਟੇਟ 'ਚੋਂ ਦੂਜੇ 'ਚ ਆ ਸਕਣ। ਮਜ਼ਦੂਰਾਂ ਦੇ 8 ਘੰਟਿਆਂ ਦਾ ਕਾਨੂੰਨ 12 ਘੰਟਿਆਂ 'ਚ ਤਬਦੀਲ ਕਰਤਾ। 70 ਸਾਲਾਂ 'ਚ ਜਿਹੜੇ ਲੜ ਕੇ 44 ਕਾਨੂੰਨ ਬਣਾਏ ਸੀ ਮਜ਼ਦੂਰਾਂ ਦੇ ਹੱਕ 'ਚ, ਉਹ ਖਤਮ ਕਰਕੇ ਚਾਰ ਕੋਡਾਂ ਦੇ ਵਿੱਚ ਇਹਨਾਂ ਨੇ ਲਿਆਤਾ। ਤੇ ਇਸੇ ਢੰਗ ਨਾਲ ਧਰਨੇ ਮੁਜ਼ਾਹਰਿਆਂ 'ਤੇ ਪਾਬੰਦੀ, ਆਉਣ ਵਾਲੇ ਦਿਨਾਂ ਦੇ ਵਿੱਚ ਹਰ ਵਿਰੋਧੀ ਆਵਾਜ਼ ਨੂੰ, ਜਥੇਬੰਦੀਆਂ 'ਤੇ ਵੀ ਪਾਬੰਦੀ ਲਾਊ। ਇਸ ਲਈ ਅਸੀਂ ਸੱਦਾ ਦਿੱਤਾ ਵੀ ਮਜ਼ਦੂਰਾਂ ਨੂੰ ਵੀ ਇਹ ਮਜ਼ਦੂਰ ਵਿਰੋਧੀ ਜਿਹੜੀ ਪਾਰਟੀ ਆ, ਫਾਸ਼ੀਵਾਦ ਪਾਰਟੀ ਆ, ਇਹਨੂੰ ਹਰਾਉਣਾ ਅੱਜ ਦਾ ਅਸੀਂ ਪੂਰੇ ਸਮੁੱਚੇ ਲੋਕਾਂ ਨੂੰ ਸੱਦਾ ਦਿੰਦੇ ਹਾਂ ਵੀ ਇਹਨੂੰ ਹਰਾਇਆ ਜਾਵੇ ਤਾਨਾਸ਼ਾਹ ਨੂੰ। ਸੰਵਿਧਾਨ ਨੂੰ ਵੀ ਖਤਮ ਕਰਨ ਦੀ ਤਿਆਰੀ ਆ, ਜਿਹੜਾ ਲੜ ਕੇ ਅੰਗਰੇਜ਼ਾਂ ਦੇ ਖਿਲਾਫ ਭਗਤ ਸਿੰਘ ਵਰਗਿਆਂ ਨੇ ਬਣਾਇਆ ਸੀ। ਤਿਰੰਗੇ ਝੰਡੇ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਭਗਵੇਂ ਝੰਡੇ ਦੇ ਵਿੱਚ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਜਿੱਤ ਜਾਂਦਾ। ਇਸ ਲਈ ਹਰ ਵਿਰੋਧੀ ਆਵਾਜ਼ ਨੂੰ ਦਬਾਉਣਾ, ਹਰ ਮਹਿਕਮਿਆਂ ਦੇ ਵਿੱਚ ਫੌਜੀਆਂ ਨੇ ਮੰਗ ਕੀਤੀ ਸੀ ਕਰੈਕ ਪੈਨਸ਼ਨ ਦੀ, ਉਹਨਾਂ ਦੀ ਪੈਨਸ਼ਨ ਹੀ ਖਤਮ ਕਰਤੀ, ਮੁਲਾਜ਼ਮਾਂ ਦੀਆਂ ਪੈਨਸ਼ਨਾਂ ਖਤਮ ਕਰਤੀਆਂ, ਕੋਈ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ। ਇਹ ਏਜੰਡੇ ਹੋਣੇ ਚਾਹੀਦੇ ਨੇ। ਅਸੀਂ ਮਜ਼ਦੂਰ ਦਿਵਸ ਦੇ ਉੱਤੇ ਲੋਕਾਂ ਨੂੰ ਸੱਦਾ ਦਿੰਦੇ ਹਾਂ ਵੀ ਲੋਕਾਂ ਦੇ ਮੁੱਦੇ, ਰੁਜ਼ਗਾਰ ਦਾ ਮੁੱਦਾ, ਮਹਿੰਗਾਈ ਦਾ ਮੁੱਦਾ, ਲੋਕਾਂ ਨੂੰ ਸਿਹਤ ਸੇਵਾਵਾਂ ਦਾ ਮੁੱਦਾ, ਐਜੂਕੇਸ਼ਨ ਦਾ ਮੁੱਦਾ, ਇਹ ਸਵਾਲ ਹੋਣੇ ਚਾਹੀਦੇ ਨੇ। ਜਿਹੜੇ ਨੂੰ ਦਰਕਨਾਰ ਕਰਕੇ ਇੱਕ ਫਿਰਕੂ ਮੁੱਦਾ ਉਭਾਰਨਾ ਚਾਹੁੰਦਾ, ਉਸ ਫਿਰਕੂ ਮੁੱਦੇ ਨੂੰ ਰੱਦ ਕਰਕੇ ਇੱਕ ਮਤਲਬ ਇੰਡੀਆ ਜਿਹੜਾ ਗੱਠਜੋੜ ਆ, ਅਸੀਂ ਸੱਦਾ ਦਿੰਦੇ ਹਾਂ ਵੀ ਉਹਨੂੰ ਜਿਤਾਇਆ ਜਾਵੇ ਅਤੇ ਇਸ ਮੋਦੀ ਫਾਸਿਸਟ ਨੂੰ ਹਰਾਇਆ ਜਾਵੇ। ਅੱਜ ਮਜ਼ਦੂਰ ਦਿਵਸ ਦੇ ਮਤਲਬ ਮੌਕੇ 'ਤੇ ਅਸੀਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ।